ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਚਿੜੀਆ ਘਰ ਦੇ ਵਿੱਚ ਬਹੁਤ ਸਾਰੇ ਜਾਨਵਰ ਸੀ। ਹੁਣ ਹਰ ਇੱਕ ਜਾਨਵਰ ਦੀ ਆਪਣੀ ਆਪਣੀ ਖੂਬੀ ਹੁੰਦੀ ਹੈ। ਤਾਂ ਉੱਥੇ ਇੱਕ ਊਠਣੀ ਸੀ। ਉਹਨੇ ਉਸ ਚਿੜੀਆ ਘਰ ਦੇ ਵਿੱਚ ਹੀ ਬੱਚੇ ਨੂੰ ਜਨਮ ਦਿੱਤਾ। ਤਾਂ ਹੌਲੀ ਹੌਲੀ ਉਹਦਾ ਬੱਚਾ ਹੈ ਜਿਹੜਾ ਉਹ ਵੱਡਾ ਹੋ ਗਿਆ ਸੀ। ਹੁਣ ਉਹ ਬੱਚਾ ਆਸੇ-ਪਾਸੇ ਸਾਰੇ ਜਾਨਵਰਾਂ ਨੂੰ ਦੇਖਦਾ, ਆਪਦੀ ਮਾਂ ਨੂੰ ਦੇਖਦਾ। ਤਾਂ ਇੱਕ ਦਿਨ ਖੇਡਦਾ ਖੇਡਦਾ ਉਹ ਆਪਣੀ ਮਾਂ ਨਾਲ ਗੱਲਾਂ ਕਰਨ ਲੱਗ ਗਿਆ। ਤਾਂ ਉਹ ਆਪਦੀ ਮਾਂ ਨੂੰ ਪੁੱਛਦਾ ਕਿ ਮਾਂ, ਆਪਣੀ ਪਿੱਠ ਤੇ ਇਹ ਕੁੱਬ ਜਿਹਾ ਕਿਉਂ ਹੁੰਦਾ? ਤਾਂ ਉਹ ਮਾਂ ਦੱਸਦੀ ਹੈ ਕਿ ਦੂਸਰੇ ਪਸ਼ੂਆਂ ਨੂੰ ਇਹਦੀ ਲੋੜ ਨਹੀਂ, ਇਹਦੀ ਆਪਾਂ ਨੂੰ ਹੀ ਲੋੜ ਹੈ। ਤਾਂ ਉਹ ਕਹਿੰਦਾ, ਇਹ ਕਿਉਂ? ਦੂਸਰਿਆਂ ਨੂੰ ਕਿਉਂ ਨਹੀਂ ਲੋੜ ਤੇ ਆਪਾਂ ਨੂੰ ਕਿਉਂ ਲੋੜ ਹੈ? ਤਾਂ ਉਹ ਮਾਂ ਹੈ ਜਿਹੜੀ ਉਹ ਬੱਚੇ ਨੂੰ ਦੱਸਦੀ ਹੈ ਕਿ ਰੇਗਿਸਤਾਨ ਦੇ ਵਿੱਚ ਬਹੁਤ ਜ਼ਿਆਦਾ ਗਰਮੀ ਹੁੰਦੀ ਹੈ, ਬਹੁਤ ਦੂਰ ਦੂਰ ਤੱਕ ਪਾਣੀ ਨਹੀਂ ਹੁੰਦਾ, ਇਹਦੇ ਵਿੱਚ ਸਾਡਾ ਪਾਣੀ ਜਮ੍ਹਾਂ ਹੁੰਦਾ। ਤਾਂ ਉਹ ਜਦੋਂ ਅਸੀਂ ਉੱਥੇ ਤੁਰਦੇ ਹਾਂ, ਜੇ ਸਾਨੂੰ ਦੂਰ ਜਾਣਾ ਪੈਂਦਾ ਤਾਂ ਇਹ ਜਮ੍ਹਾਂ ਕੀਤਾ ਹੋਇਆ ਪਾਣੀ ਸਾਡੇ ਸਰੀਰ ਨੂੰ ਮਿਲਦਾ ਰਹਿੰਦਾ, ਇਹ ਪਰਮਾਤਮਾ ਨੇ ਹੀ ਸਾਨੂੰ ਦਿੱਤਾ। ਤਾਂ ਉਹ ਬੱਚਾ ਬੜਾ ਖੁਸ਼ ਹੁੰਦਾ ਕਿ ਇਹ ਤਾਂ ਬੜੀ ਵਧੀਆ ਚੀਜ਼ ਹੈ। ਫਿਰ ਉਹ ਦੂਸਰੇ ਸਾਰੇ ਜਾਨਵਰਾਂ ਨੂੰ ਜਿਵੇਂ ਹੈ ਕਿ ਦੇਖਦਾ ਹੀ ਰਹਿੰਦਾ, ਅਬਜ਼ਰਵ ਕਰਦਾ, ਤਾਂ ਆਪਣੇ ਆਪ 'ਚ ਫਰਕ ਦੇਖਦਾ। ਫਿਰ ਉਹ ਆਪਣੀ ਮਾਂ ਨੂੰ ਕਹਿੰਦਾ ਕਿ ਆਪਣੇ ਪੈਰ ਹੈ ਜਿਹੜੇ ਉਹ ਇਸ ਤਰ੍ਹਾਂ ਦੇ ਏਡੇ ਚੌੜੇ ਚੌੜੇ ਕਿਉਂ ਹੈ? ਤਾਂ ਮਾਂ ਫਿਰ ਬੱਚੇ ਨੂੰ ਦੱਸਦੀ ਹੈ ਕਿ ਰੇਗਿਸਤਾਨ ਹੈ ਜਿਹੜਾ, ਉੱਥੇ ਚਾਰੇ ਪਾਸੇ ਮਿੱਟੀ ਮਿੱਟੀ ਹੈ, ਤਪਦੀ ਰੇਤ ਹੈ, ਤੇ ਆਪਣੇ ਚੌੜੇ ਪੈਰ ਹੈ ਜਿਹੜੇ ਉਸ ਰੇਤ ਦੇ ਉੱਤੇ ਤੁਰਨ ਦੇ ਵਿੱਚ ਆਪਾਂ ਨੂੰ ਮਦਦ ਕਰਦੇ ਹੈ। ਇਹ ਵੀ ਸਾਨੂੰ ਪਰਮਾਤਮਾ ਨੇ ਦਿੱਤਾ ਹੈ। ਤਾਂ ਬੱਚਾ ਫਿਰ ਖੁਸ਼ ਹੋ ਜਾਂਦਾ ਕਿ ਰੱਬ ਨੇ ਤਾਂ ਸਾਨੂੰ ਬੜੀਆਂ ਨਿਆਮਤਾਂ ਦਿੱਤੀਆਂ ਨੇ ਕਿ ਅਸੀਂ ਰੇਗਿਸਤਾਨ ਦੇ ਵਿੱਚ ਤੁਰ ਸਕਦੇ ਹਾਂ। ਫਿਰ ਉਹ ਆਪਣੀ ਮਾਂ ਨੂੰ ਤੀਸਰਾ ਕੁਐਸਚਨ ਪੁੱਛਦਾ ਕਿ ਆਪਣੀਆਂ ਅੱਖਾਂ ਦੇ ਆਲੇ ਦੁਆਲੇ ਇਹ ਇੰਨੇ ਜ਼ਿਆਦਾ ਵਾਲ ਕਿਉਂ ਹੈ? ਦੂਸਰੇ ਪਸ਼ੂਆਂ ਦੇ ਵੀ ਹੈ ਪਰ ਉਹ ਬਹੁਤ ਘੱਟ ਹੈ। ਤਾਂ ਮਾਂ ਹੈ ਜਿਹੜੀ ਉਹ ਫਿਰ ਬੱਚੇ ਨੂੰ ਦੱਸਦੀ ਹੈ ਕਿ ਰੇਗਿਸਤਾਨ ਦੇ ਵਿੱਚ ਬਹੁਤ ਰੇਤ ਹੈ ਜਿਹੜੀ ਉਹ ਉੱਡਦੀ ਹੈ। ਜਦੋਂ ਰੇਤ ਉੱਡਦੀ ਹੈ ਤਾਂ ਉਹਦੇ ਨਾਲ ਅੱਖਾਂ ਭਰ ਸਕਦੀਆਂ ਨੇ, ਅੱਖਾਂ 'ਚ ਪੈ ਸਕਦੀ ਹੈ। ਤਾਂ ਇਹ ਸਾਡੀ ਛਤਰੀ ਹੈ, ਇਹ ਪਰਮਾਤਮਾ ਨੇ ਸਾਨੂੰ ਪ੍ਰੋਟੈਕਸ਼ਨ ਦਿੱਤੀ ਹੈ। ਤਾਂ ਵੱਡੇ ਵੱਡੇ ਵਾਲ ਹੋਣ ਕਰਕੇ ਉਹ ਰੇਤ ਹੈ ਜਿਹੜੀ ਉਹ ਸੌਖੀ ਤਰ੍ਹਾਂ ਸਾਡੀਆਂ ਅੱਖਾਂ 'ਚ ਨਹੀਂ ਜਾਂਦੀ। ਤਾਂ ਉਹ ਬੱਚਾ ਬੜਾ ਹੈਰਾਨ ਹੁੰਦਾ। ਉਹ ਆਪਦੀ ਮਾਂ ਨੂੰ ਕਹਿੰਦਾ ਹੈ ਕਿ ਰੇਗਿਸਤਾਨ ਦੇ ਵਿੱਚ ਰਹਿਣ ਦੇ ਲਈ ਪਰਮਾਤਮਾ ਨੇ ਸਾਨੂੰ ਇੰਨੀਆਂ ਨਿਆਮਤਾਂ ਬਖਸ਼ੀਆਂ, ਫਿਰ ਅਸੀਂ ਇੱਥੇ ਕੀ ਕਰ ਰਹੇ ਹਾਂ? ਇੱਥੇ ਕਿਉਂ ਹੈ? ਅਸੀਂ ਇਹਨਾਂ ਦੀ ਵਰਤੋਂ ਕਿਉਂ ਨਹੀਂ ਕਰਦੇ? ਤਾਂ ਹੁਣ ਮਾਂ ਹੈ ਜਿਹੜੀ ਉਹ ਬਹੁਤ ਉਦਾਸ ਹੋ ਜਾਂਦੀ ਹੈ।
ਤਾਂ ਉਹ ਕਹਿੰਦੀ ਹੈ ਕਿ ਰੱਬ ਨੇ ਤਾਂ ਸਾਨੂੰ ਬਹੁਤ ਕੁਛ ਦੇਤਾ, ਪਰਮਾਤਮਾ ਨੇ ਬਹੁਤ ਕੁਛ ਦੇਤਾ, ਪਰ ਹਾਲਾਤ ਇਸ ਵੇਲੇ ਸਾਡੇ ਚੰਗੇ ਨਹੀਂ ਹੈ। ਹਾਲਾਤ ਹੈ ਜਿਹੜੇ ਉਹ ਸਾਡੀ ਫੇਵਰ 'ਚ ਨਹੀਂ ਹੈ। ਇਸ ਕਰਕੇ ਅਸੀਂ ਰੇਗਿਸਤਾਨ 'ਚ ਨਹੀਂ, ਇੱਥੇ ਹੈ, ਚਿੜੀਆ ਘਰ ਦੇ ਅੰਦਰ ਬੰਦ ਹੈ ਅਤੇ ਮੈਦਾਨੀ ਇਲਾਕੇ ਦੇ ਵਿੱਚ। ਜਦ ਕਿ ਖੂਬੀਆਂ ਹੈ ਜਿਹੜੀਆਂ ਸਾਡੇ ਵਿੱਚ, ਸਾਰੀਆਂ ਰੇਗਿਸਤਾਨ ਦੇ ਵਿੱਚ ਸਰਵਾਈਵ ਕਰਨ ਵਾਲੀਆਂ, ਪਰ ਇਹਨਾਂ ਖੂਬੀਆਂ ਦੀ ਇੱਥੇ ਕੋਈ ਵੈਲਿਊ ਨਹੀਂ, ਇੱਥੇ ਕੋਈ ਲੋੜ ਨਹੀਂ ਹੈ। ਤਾਂ ਇਸ ਕਰਕੇ ਇੰਨੀਆਂ ਖਾਸੀਅਤ ਹੋਣ ਦੇ ਬਾਵਜੂਦ ਵੀ ਅਸੀਂ ਦੂਸਰੇ ਜਾਨਵਰਾਂ ਦੀ ਤਰ੍ਹਾਂ ਸਧਾਰਨ ਹੀ ਹੈ ਇੱਥੇ ਤਾਂ। ਤਾਂ ਹੁਣ ਉਹ ਬੱਚਾ ਜਿਹੜਾ ਉਹ ਬੜਾ ਉਦਾਸ ਹੋ ਜਾਂਦਾ। ਤਾਂ ਗੱਲ ਇਹ ਹੈ ਕਿ ਜੇ ਸਾਡੇ ਵਿੱਚ ਕੋਈ ਗੁਣ ਹੈ, ਉਸ ਗੁਣ ਨੂੰ ਵਧਣ ਫੁੱਲਣ ਦਾ ਜੇ ਕੋਈ ਥੋੜ੍ਹਾ ਜਿਹਾ ਵੀ ਮੌਕਾ ਮਿਲੇ ਤਾਂ ਹੀ ਹੈ, ਨਹੀਂ ਤਾਂ ਉਹ ਗੁਣਾਂ ਦਾ ਭਰਿਆ ਹੋਇਆ ਆਦਮੀ ਚੰਗੇ ਹਾਲਾਤ ਨਾ ਮਿਲਣ 'ਤੇ ਵੀ ਉਸੇ ਤਰ੍ਹਾਂ ਹੀ ਭਰਿਆ ਭਰਾਇਆ ਤੁਰ ਜਾਂਦਾ। Thank you.